ਤਰਨ ਤਾਰਨ ਦੇ ਬਾਈਪਾਸ ਚੌਂਕਾਂ ਉੱਪਰ ਲੱਗੀਆਂ ਸਿਗਨਲ ਲਾਈਟਾਂ ਪਿਛਲੇ ਲੰਮੇ ਸਮੇਂ ਤੋਂ ਬੰਦ ਹੋਣ ਕਾਰਨ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਤੋਂ ਇਹਨਾਂ ਲਾਈਟਾਂ ਨੂੰ ਤੁਰੰਤ ਸਹੀ ਕਰਵਾਉਣ ਦੀ ਮੰਗ ਕੀਤੀ ਹੈ।
ਜੋ ਆਪਾਂ ਨੂੰ ਸਾਹਮਣੇ ਜਿਹੜੀ ਦਿਖ ਰਹੀ ਆ, ਲਾਈਟਾਂ ਬੰਦ ਆ, ਟ੍ਰੈਫਿਕ ਦਾ ਬੁਰਾ ਹਾਲ ਆ। ਇਹ ਲਾਈਟਾਂ ਨਾ ਹੋਣ ਕਰਕੇ, ਉਤੋਂ ਧੁੰਦ ਦਾ, ਸਰਦੀ ਦਾ ਮੌਸਮ ਕਰਕੇ ਇਹ ਖੂਨੀ ਚੌਂਕ ਬਣ ਚੁੱਕਾ ਵਾ। ਰੋਜ਼ ਦਿਹਾੜੀ ਕੋਈ ਨਾ ਕੋਈ ਕਿਸੇ ਨਾ ਕਿਸੇ ਟਕਰਾ ਰਿਹਾ ਵਾ। ਕੋਈ ਢੁਕਵਾਂ ਪ੍ਰਬੰਧ ਨਾ ਹੋਣ ਕਰਕੇ ਹੀ ਹੁੰਦਾ ਪਿਆ। ਸਰਕਾਰ ਨੂੰ ਚਾਹੀਦਾ ਇਹਨਾਂ ਲਾਈਟਾਂ ਵੱਲ ਧਿਆਨ ਦੇਵੇ, ਕਿਉਂਕਿ ਇਹ ਇਕੱਲੀਆਂ ਲਾਈਟਾਂ ਨਹੀਂ ਆ, ਇਹ ਲੋਕਾਂ ਨੂੰ, ਅਸੀਂ ਬੱਚਿਆਂ ਨੂੰ ਸਕੂਲੇ ਪੜ੍ਹਾਇਆ ਜਾਂਦਾ ਏ ਵੀ ਗ੍ਰੀਨ ਲਾਈਟ ਤੇ ਗੋ, ਔਰੇਂਜ ਤੇ ਸਟਾਪ, ਵੇਟ ਤੇ ਰੈੱਡ ਤੇ ਸਟਾਪ। ਤੇ ਲਾਈਟਾਂ ਜਗਣਗੀਆਂ ਨਹੀਂ, ਬੱਚਿਆਂ ਨੂੰ ਸਮਝਾਵਾਂਗੇ ਕੀ ਤੇ ਪੜ੍ਹਾਵਾਂਗੇ ਕੀ ਤੇ ਬੱਚੇ ਕ੍ਰੋਸ ਕੀ ਕਰਨਗੇ? ਹੁਣ ਤੁਸੀਂ ਆਪ ਦੇਖੋ ਨਾ ਕਿਸ ਤਰ੍ਹਾਂ ਲੋਕੀ ਦਵਾ ਦਵ ਇੱਕ ਦੂਜੇ ਤੋਂ ਸਿੱਧੀ ਤੁਰੇ ਜਾ ਰਹੇ ਆ। ਕੱਲ੍ਹ ਨੂੰ ਕੋਈ ਜਾਨੀ ਦਾ ਮਾਲੀ ਨੁਕਸਾਨ ਹੋਇਆ, ਜ਼ਿੰਮੇਵਾਰ ਕੌਣ ਹੈ ਇਹਦਾ? ਪ੍ਰਸ਼ਾਸਨ ਨੂੰ ਚਾਹੀਦਾ ਜੀ ਬਾਕੀ ਸਾਰੇ ਕੰਮ ਛੱਡ ਕੇ ਪਹਿਲ ਦੇ ਆਧਾਰ ਦੇ ਉੱਤੇ ਮੌਸਮ ਦੀ ਨਜ਼ਾਕਤ ਨੂੰ ਵੇਖਦੇ ਹੋਇਆਂ ਇਹਨਾਂ ਲਾਈਟਾਂ ਨੂੰ ਤੁਰੰਤ ਠੀਕ ਕੀਤਾ ਜਾਵੇ।
ਜਿਵੇਂ ਅੱਜ ਕੱਲ੍ਹ ਧੁੰਦ ਦਾ ਮੌਸਮ ਆ, ਫੋਗ ਕਾਫੀ ਪੈਂਦੀ ਆ, ਲਾਈਟਾਂ ਦਾ ਚਾਲੂ ਹੋਣਾ ਬਹੁਤ ਜ਼ਰੂਰੀ ਆ। ਜਿਹੜੀਆਂ ਸਿਗਨਲ ਤੇ ਲਾਈਟਾਂ ਲੱਗੀਆਂ ਕਾਫੀ ਦੇਰ ਤੋਂ ਬੰਦ ਪਈਆਂ ਹੋਈਆਂ ਜੀ, ਤੇ ਇਹਨਾਂ ਨਾਲ ਐਕਸੀਡੈਂਟ ਹੋਣ ਦਾ ਖਤਰਾ ਕਾਫੀ ਵੱਧ ਜਾਂਦਾ ਵਾ। ਟ੍ਰੈਫਿਕ ਵੀ ਇਹਨਾਂ 'ਚ ਕਾਫੀ ਜ਼ਿਆਦਾ ਵੱਧਦੀ ਆ। ਅਗਰ ਲਾਈਟਾਂ ਚੱਲਦੀਆਂ ਹੋਣਗੀਆਂ ਤੇ ਸਮੇਂ ਤਰਤੀਬ ਨਾਲ ਲਾਈਟ ਚੱਲੇਗੀ ਟ੍ਰੈਫਿਕ, ਤੁਹਾਨੂੰ ਦੁਬਿਧਾ ਨਹੀਂ ਕਿਸੇ ਤਰ੍ਹਾਂ ਦੀ ਹੋਏਗੀ ਜੀ ਕੋਈ। ਅਸੀਂ ਜਿਹੜੇ ਇਹਨਾਂ ਸੰਬੰਧਿਤ ਵਿਭਾਗ ਆ ਉਹਨੂੰ ਮੰਗ ਕਰਦੇ ਆ ਕਿ ਜਿਹੜੀਆਂ ਲਾਈਟਾਂ ਬੰਦ ਪਈਆਂ ਵਾ, ਕਿਰਪਾ ਕਰਕੇ ਇਹਨਾਂ ਨੂੰ ਸ਼ੁਰੂ ਕੀਤਾ ਜਾਵੇ।
ਤਰਨ ਤਾਰਨ ਦੇ ਬਾਈਪਾਸ ਚੌਂਕ ਉੱਪਰ ਆਪਾਂ ਖੜੇ ਆ, ਜਿੱਥੇ ਕਿ ਜਿਹੜੀਆਂ ਇਹ ਸਿਗਨਲ ਲਾਈਟਾਂ ਆ ਲੋਕਾਂ ਦੀ ਸਹੂਲਤ ਲਈ ਲਗਾਈਆਂ ਗਈਆਂ ਸਨ, ਪਰ ਕਾਫੀ ਲੰਮੇ ਸਮੇਂ ਤੋਂ ਇਹ ਲਾਈਟਾਂ ਬੰਦ ਹੋਣ ਕਰਕੇ ਇੱਥੋਂ ਦੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਇਹ ਲਾਈਟਾਂ ਨੂੰ ਪ੍ਰਸ਼ਾਸਨ ਵੱਲੋਂ ਤੁਰੰਤ ਠੀਕ ਕਰਾਉਣਾ ਚਾਹੀਦਾ ਹੈ। ਇਸ ਨਾਲ ਜਿੱਥੇ ਕਿ ਲੋਕਾਂ ਨੂੰ ਸਹੂਲਤ ਹੋਵੇਗੀ, ਉੱਥੇ ਹੀ ਹਾਦਸੇ ਹੋਣ ਤੋਂ ਵੀ ਇਸ ਦਾ ਲੋਕਾਂ ਦਾ ਬਚਾਅ ਹੋ ਸਕੇਗਾ। ਤਰਨ ਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।